ਸਾਧਨਾ ਤੇ ਸਾਧਨਾ ਤੇ ਸਾਦਗੀ ਦੀ ਮੂਰਤ ਭਗਤ ਧੰਨਾ ਜੀ। ਤਾਂ ਇਹ ਆਪਣੇ ਪੰਜਾਬੀ Class eleven ਦਾ ਇੱਕ ਲੈਸਨ ਹੈ, ਸਾਧਨਾ ਤੇ ਸਾਦਗੀ ਦੀ ਮੂਰਤ ਭਗਤ ਧੰਨਾ ਜੀ। ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂਆਂ ਦੀ ਬਾਣੀ ਦੇ ਨਾਲ ਭੱਟ ਸਾਹਿਬਾਨ, ਗੁਰੂ ਘਰ ਦੇ ਨਿਕਟਵਰਤੀ ਸਿੱਖਾਂ ਦੇ ਪੰਦਰਾਂ ਭਗਤਾਂ ਦੀ ਬਾਣੀ ਵੀ ਸ਼ਾਮਲ ਕੀਤੀ ਗਈ ਹੈ। ਭਗਤ ਸਾਹਿਬਾਨਾਂ ਵਿੱਚੋਂ ਦੋ ਭਗਤ ਰਾਜਸਥਾਨ ਦੇ, ਦੋ ਭਗਤ ਰਾਜਸਥਾਨ ਦੇ। ਹੁਣ ਆਪਾਂ ਜਿਹੜਾ ਫਸਟ ਗ੍ਰੇਡ ਦੇਣਾ, ਰਾਜਸਥਾਨ ਦਾ ਹੀ ਦੇਣਾ ਵੀ। ਕੀ ਪਤਾ ਪ੍ਰਸ਼ਨ ਆ ਜੇ ਕਿ ਗੁਰੂ ਸਾਹਿਬਾਨਾਂ ਦੀ ਹੈ ਨਾ ਜਿਹੜੀ ਸ਼ਾਮਲ ਰਚਨਾਵਾਂ, ਉਹਨਾਂ ਵਿੱਚੋਂ ਕਿੰਨੇ ਭਗਤ ਰਾਜਸਥਾਨ ਦੇ ਸੀ? ਤਾਂ ਕਿੰਨੇ ਸੀ? ਦੋ। ਕਿਹੜੇ ਕਿਹੜੇ? ਇੱਕ ਤਾਂ ਸੀਗੇ ਜੀ ਭਗਤ ਧੰਨਾ ਤੇ ਦੂਜਾ ਭਗਤ ਪੀਪਾ ਜੀ। ਇੱਕ ਤਾਂ ਭਗਤ ਪੀਪਾ ਜੀ ਤੇ ਦੂਜੇ ਭਗਤ ਧੰਨਾ ਜੀ। ਹੁਣ ਪ੍ਰਸ਼ਨ ਆ ਜੇ ਕਿਹੜੇ ਕਿਹੜੇ ਸੀ ਦੋ ਭਗਤ ਰਾਜਸਥਾਨ ਦੇ? ਤਾਂ ਭਗਤ ਪੀਪਾ ਜੀ ਤੇ ਭਗਤ ਧੰਨਾ ਜੀ। ਭਗਤ ਪੀਪਾ ਜੀ ਗਾਗਰੋਨਗੜ੍ਹ ਭਗਤ ਪੀਪਾ ਜੀ ਗਾਗਰੋਨਗੜ੍ਹ ਰਿਆਸਤ ਦੇ ਹੁਕਮਰਾਨ ਸਨ, ਪਰ ਧੰਨਾ ਜੀ ਇੱਕ ਕਿਸਾਨ ਸਨ। ਉਹਨਾਂ ਦੀ ਰੋਜੀ ਰੋਟੀ ਦਾ ਵਸੀਲਾ ਖੇਤੀ ਤੇ ਪਸ਼ੂ ਪਾਲਣ ਸੀ। ਕਿਹਨਾਂ ਦਾ ਜੀ? ਭਗਤ ਧੰਨਾ ਜੀ ਦਾ। ਧੰਨਾ ਜੀ ਦੀ ਜ਼ਿੰਦਗੀ ਬਾਰੇ ਬਹੁਤ ਜਾਣਕਾਰੀ ਨਹੀਂ ਮਿਲਦੀ। ਭਾਈ ਕਾਹਨ ਸਿੰਘ ਨਾਭਾ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਅਨੁਸਾਰ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਅਨੁਸਾਰ ਭਗਤ ਜੀ ਦਾ ਜਨਮ ਅਪ੍ਰੈਲ ਚੌਦਾਂ ਸੌ ਛਿਆਲੀ ਈਸਵੀ ਵਿੱਚ ਰਾਜਸਥਾਨ ਦੇ ਜ਼ਿਲ੍ਹਾ ਟੋਂਕ ਦੇ ਇੱਕ ਪਿੰਡ ਧੂਆਂ ਕਲਾਂ ਵਿੱਚ ਹੋਇਆ ਸੀ। ਦੇਖੋ ਜੀ, ਭਾਈ ਕਾਹਨ ਸਿੰਘ ਨਾਭਾ ਆਪਣੇ ਮਹਾਨ ਕੋਸ਼ ਵਿੱਚ ਕੀ ਲਿਖਦੇ ਹੈ ਕਿ ਭਗਤ ਧੰਨਾ ਜੀ ਦਾ ਜਨਮ ਅਪ੍ਰੈਲ ਚੌਦਾਂ ਸੌ ਸੋਲਾਂ ਈਸਵੀ ਵਿੱਚ ਰਾਜਸਥਾਨ ਦੇ ਟੋਂਕ ਜ਼ਿਲ੍ਹੇ ਦੇ ਧੂਆਂ ਕਲਾਂ ਪਿੰਡ ਵਿੱਚ ਹੋਇਆ ਸੀ। ਭਗਤ ਜੀ ਦੇ ਪਿਤਾ ਦਾ ਨਾਂ ਭੋਲਾ ਜੀ ਤੇ ਮਾਤਾ ਦਾ ਨਾਂ ਧੰਨੋ ਜੀ ਸੀ। ਹੋ ਸਕਦਾ ਇਹਨਾਂ ਦੀ ਮਾਤਾ ਦੇ ਇਹਨਾਂ ਦਾ ਨਾਂ ਭਗਤ ਧੰਨਾ ਪਿਆ ਹੋਵੇ ਨਾ, ਮਾਤਾ ਦਾ ਨਾਂ ਧੰਨੋ ਸੀ। ਤਾਂ ਭਗਤ ਜੀ ਦੇ ਪਿਤਾ ਦਾ ਨਾਂ ਭੋਲਾ ਜੀ ਤੇ ਮਾਤਾ ਦਾ ਨਾਂ ਧੰਨੋ ਜੀ ਸੀ। ਪਿੰਡ ਧੂਆਂ ਕਲਾਂ ਦੇ ਪਿੰਡ ਧੂਆਂ ਕਲਾਂ ਦੇ ਰਕਬੇ ਅੰਦਰ ਭਗਤ ਜੀ ਦੇ ਖੇਤ ਵੀ ਹਨ। ਉੱਥੇ ਉਹਨਾਂ ਦੀ ਯਾਦ ਵਿੱਚ ਇੱਕ ਮੰਦਰ ਵੀ ਬਣਿਆ ਹੋਇਆ ਹੈ। ਕਹਿੰਦੇ ਹਨ ਜਿੱਥੋਂ ਪ੍ਰਸ਼ਨ ਆ ਜਾਏ ਕਲਾ ਸੰਸਕ੍ਰਿਤੀ ਰਾਜਸਥਾਨ ਦੇ ਵਿੱਚ ਕਿ राजस्थान के भगत धन्ना जी का मंदिर कहाँ बना हुआ है, है ना, आ जाए तो क्या उत्तर करेंगे अपने कि टोंक जिला और गांव धुआं कला। ਠੀਕ ਹੈ। ਕਹਿੰਦੇ ਹਨ ਜਿੱਥੇ ਮੰਦਰ ਹੈ ਇੱਥੇ ਇੱਕ ਥੜਾ ਹੁੰਦਾ ਸੀ, ਜਿੱਥੇ ਖੇਤਾਂ 'ਚ ਕੰਮ ਕਰਦੇ ਸਮੇਂ ਜਾਂ ਪਸ਼ੂ ਚਰਾਉਂਦੇ ਸਮੇਂ ਭਗਤ ਧੰਨਾ ਜੀ ਭਗਤੀ ਅਤੇ ਆਰਾਮ ਕਰਿਆ ਕਰਦੇ ਸਨ। ਉਹਨਾਂ ਦੇ ਖੇਤ ਵਿੱਚ ਇੱਕ ਖੂਹ ਹੁੰਦਾ ਸੀ ਜਿਹਦਾ ਜਿਹੜਾ ਅੱਜ ਵੀ ਉੱਥੇ ਮੌਜੂਦ ਹੈ। ਬਹੁਤ ਸਾਰੇ ਪ੍ਰਸ਼ਨ ਬਣਦੇ ਵੀ, ਸਿਰਫ ਪੰਜਾਬੀ ਦੀ ਨਹੀਂ, ਰਾਜਸਥਾਨ ਕਲਾ ਸੰਸਕ੍ਰਿਤੀ ਦੀ ਵੀ ਬਣ ਗਈ ਨਾ ਦੋ ਚਾਰ ਪ੍ਰਸ਼ਨ ਤਾਂ ਇੱਥੇ। ਥੋੜ੍ਹੇ ਸਾਲ ਪਹਿਲਾਂ ਸੰਤ ਲੱਖਾ ਸਿੰਘ ਜੀ ਸਰਹਾਲੀ ਵਾਲਿਆਂ ਨੇ ਭਗਤ ਧੰਨਾ ਜੀ ਦੀ ਯਾਦ ਵਿੱਚ ਉੱਥੇ ਇੱਕ ਗੁਰਦੁਆਰਾ ਸਥਾ ਸਾਹਿਬ ਬਣਵਾਇਆ ਹੈ। ਹੁਣ ਦੇਖੋ, ਥੋੜ੍ਹੇ ਸਾਲ ਪਹਿਲਾਂ ਸੰਤ ਲੱਖਾ ਜੀ ਨੇ ਸਰਹਾਲੀ ਵਾਲਿਆਂ ਨੇ, ਕਿਹੜੇ ਸੰਤ ਲੱਖਾ ਜੀ ਸਰਹਾਲੀ ਵਾਲਿਆਂ ਨੇ ਭਗਤ ਧੰਨਾ ਜੀ ਦੀ ਯਾਦ ਵਿੱਚ ਉੱਥੇ ਉੱਥੇ ਕਿੱਥੇ ਪਿੰਡ ਧੂਆਂ ਕਲਾਂ ਟੋਂਕ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਵਾਇਆ ਹੈ। ਸੰਤਾਂ ਦੀ ਇੱਛਾ ਸੀ ਕਿ ਗੁਰਦੁਆਰਾ ਭਗਤ ਜੀ ਦੀ ਜ਼ਮੀਨ ਵਿੱਚ ਬਣੇ, ਪਰ ਉਸ ਜ਼ਮੀਨ ਦੀ ਸਭਾਈ ਕਰਦੀ ਆਸੇ-ਪਾਸੇ ਦੇ ਕਈ ਪਿੰਡਾਂ ਦੀ ਪੰਚਾਇਤ ਨੇ ਉਸ ਜ਼ਮੀਨ ਵਿੱਚੋਂ ਥਾਂ ਦੇਣ ਤੋਂ ਨਾਂਹ ਕਰ ਦਿੱਤਾ। ਸੰਤ ਜੀ ਨੇ ਉਸ ਜ਼ਮੀਨ ਦੇ ਬਿਲਕੁਲ ਨਾਲ ਲੱਗਦੀ ਜ਼ਮੀਨ ਮਹਿੰਗੇ ਭਾਅ ਖਰੀਦ ਕੇ ਉੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ, ਜਿੱਥੇ ਹੁਣ ਹਰ ਸਾਲ ਭਗਤ ਧੰਨਾ ਜੀ ਦਾ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਪੈਰੇ 'ਚ ਯਾਦ ਰੱਖਣ ਵਾਲੀ ਗੱਲ ਕੀ ਹੈ ਕਿ ਸੰਤ ਲੱਖਾ ਸਿੰਘ ਜੀ ਸਰਹਾਲੀ ਵਾਲਿਆਂ ਨੇ ਧੰਨਾ ਜੀ ਦੀ ਪਿੰਡ ਵਿੱਚ, ਹੈ ਨਾ, ਧੂਆਂ ਕਲਾਂ ਵਿੱਚ ਇੱਕ ਗੁਰਦੁਆਰਾ ਬਣਵਾਇਆ, ਜਿੱਥੇ ਉਹਨਾਂ ਦੇ ਜਨਮ ਦਿਨ 'ਤੇ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਜਦੋਂ ਇੱਕ ਇਲਾਕੇ ਵਿੱਚ ਬਿਸਲਪੁਰ ਬੰਨ ਡੈਮ ਬਣਿਆ ਤਾਂ ਜਦੋਂ ਇਸ ਇਲਾਕੇ ਵਿੱਚ ਬਿਸਲਪੁਰ ਬੰਨ ਜਾਂ ਬਿਸਲਪੁਰ ਡੈਮ ਬਣਿਆ ਤਾਂ ਸਿੰਚਾਈ ਲਈ ਉਸ ਇਲਾਕੇ ਵਿੱਚ ਨਹਿਰਾਂ ਕੱਢੀਆਂ ਗਈਆਂ। ਇਸ ਇੱਕ ਕੱਸੀ ਇੱਕ ਕੱਸੀ ਭਗਤ ਜੀ ਦੇ ਖੇਤ ਵਿੱਚ ਦੀ ਬਣੀ ਤਾਂ ਉਹਨਾਂ ਦੇ ਖੇਤ ਦਾ ਕੁਝ ਹਿੱਸਾ ਬਣ ਰਹੇ ਗੁਰਦੁਆਰਾ ਸਾਹਿਬ ਵੱਲ ਰਹੀ ਗਿਆ। ਧੰਨਾ ਜੀ ਦਾ ਖੂਹ ਵੀ ਉਸ ਹਿੱਸੇ ਵਿੱਚ ਹੈ। ਹੁਣ ਪੰਚਾਇਤ ਨੇ ਉਹ ਜਗ੍ਹਾ ਵੀ ਧੰਨਾ ਜੀ ਦੀ ਯਾਦ ਵਿੱਚ ਬਣੇ ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਸੌਂਪ ਦਿੱਤੀ ਹੈ। ਠੀਕ ਹੈ ਜੀ। ਡੈਮ ਬਣਿਆ, ਡੈਮ ਬਣਿਆ ਤਾਂ ਕੀ ਹੋਇਆ? ਇੱਕ ਕੱਸੀ, ਮਤਲਬ ਛੋਟੀ ਨਹਿਰ ਉਹਨਾਂ ਦੇ ਖੇਤ ਵਿੱਚ ਦੀ ਲੰਘੀ। ਤਾਂ ਹੁਣ ਕੀ ਹੋਇਆ ਕਿ ਗੁਰਦੁਆਰੇ ਵਾਲੀ ਸਾਈਡ 'ਚ ਕੂਆਂ ਤੇ ਖੇਤ ਦਾ ਥੋੜ੍ਹਾ ਹਿੱਸਾ ਰਹਿ ਗਿਆ, ਤਾਂ ਪਿੰਡ ਦੀ ਪੰਚਾਇਤ ਨੇ ਉਹ ਵੀ ਗੁਰਦੁਆਰੇ ਦੇ ਨਾਂ ਕਰਤੀ। ਜ਼ਿਲ੍ਹਾ ਜੈਪੁਰ ਦੀ ਤਹਿਸੀਲ ਫਾਗੀ, ਜ਼ਿਲ੍ਹਾ ਜੈਪੁਰ ਦੀ ਤਹਿਸੀਲ ਫਾਗੀ ਵਿੱਚ ਚੋਰੂ ਨਾਂ ਦਾ ਇੱਕ ਪਿੰਡ ਹੈ। ਉੱਥੇ ਦੇ ਲੋਕਾਂ ਦਾ ਯਕੀਨ ਤੇ ਕਹਿਣਾ ਹੈ ਕਿ ਭਗਤ ਧੰਨਾ ਜੀ ਚੋਰੂ ਪਿੰਡ ਵਿੱਚ ਪੈਦਾ ਹੋਏ। ਹੁਣ ਮਤਲਬ ਕਿ ਹੁਣੇ ਤੱਕ ਆਪਾਂ ਪੜ੍ਹਿਆ ਕਿ ਭਗਤ ਧੰਨਾ ਜੀ ਦਾ ਨਾਂ ਜਨਮ ਟੋਂਕ ਦੇ ਪਿੰਡ 'ਚ ਹੋਇਆ। ਹੁਣ ਲੋਕ ਜਿਹੜੇ ਜੈਪੁਰ ਦੇ ਸੀਗੇ, ਉਹ ਕੀ ਕਹਿੰਦੇ ਕਿ ਭਗਤ ਧੰਨਾ ਜੀ ਚੋਰੂ ਪਿੰਡ ਵਿੱਚ ਪੈਦਾ ਹੋਏ ਸਨ, ਉੱਥੇ ਵੀ ਹੁਣ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣ ਰਿਹਾ ਹੈ ਤੇ ਪਿੰਡ ਵਾਲਿਆਂ ਵੱਲੋਂ ਇੱਕ ਮੰਦਿਰ ਦੀ ਉਸਾਰੀ ਵੀ ਹੋ ਰਹੀ ਹੈ। ਆਹ ਲਓ ਜੀ, ਹੈ ਨਾ। ਹੁਣ ਚੋਰੂ ਪਿੰਡ ਵੀ ਯਾਦ ਰੱਖਿਓ ਕਿ ਗੁਰਦੁਆਰਾ ਬਣ ਰਿਹਾ ਤੇ ਮੰਦਿਰ ਦੀ ਉਸਾਰੀ ਵੀ ਹੋ ਰਹੀ ਹੈ। ਸੰਭਵ ਹੈ ਕਿ ਪਹਿਲਾਂ ਧੰਨਾ ਜੀ ਦੇ ਵਡੇਰੇ ਉੱਥੇ ਰਹਿੰਦੇ ਰਹੇ ਹੋਣ ਤੇ ਫਿਰ ਉੱਥੇ ਉੱਥੋਂ ਧੂੰਆਂ ਕਲਾਂ ਚਲੇ ਗਏ ਹੋਣ ਜਾਂ ਚੋਰੂ ਉਹਨਾਂ ਦਾ ਨਾਨਕਾ ਪਿੰਡ ਹੋਵੇ। ਭਗਤ ਧੰਨਾ ਜੀ ਭਗਤ ਧੰਨਾ ਜੀ ਦੇ ਨਾਂ ਨਾਲ ਬਹੁਤ ਸਾਰੀਆਂ ਸਾਖੀਆਂ ਜੁੜੀਆਂ ਹੋਈਆਂ ਹਨ, ਜੋ ਆਲੇ ਦੁਆਲੇ ਦੇ ਪਿੰਡਾਂ ਵਿੱਚ ਪ੍ਰਸਿੱਧ ਹਨ। ਕੁਝ ਸੱਚੀਆਂ ਵੀ ਹੋ ਸਕਦੀਆਂ ਹਨ, ਪਰ ਲੱਗਦਾ ਹੈ ਕਿ ਜ਼ਿਆਦਾਤਰ ਜ਼ਿਆਦਾਤਰ ਸ਼ਰਧਾਲੂਆਂ ਵੱਲੋਂ ਸ਼ਰਧਾ ਪੱਖੋਂ ਬਣਾਈਆਂ ਗਈਆਂ ਹਨ। ਇਹ ਸਾਖੀਆਂ ਦਰਸਾਉਂਦੀਆਂ ਹਨ ਕਿ ਭਗਤ ਜੀ ਪਹਿਲਾਂ ਬੁੱਤ ਪੂਜਾ ਕਰਦੇ ਹੋਣਗੇ ਅਤੇ ਫਿਰ ਹੋਰ ਭਗਤਾਂ ਦੀ ਸੰਗਤ ਤੇ ਬਾਣੀ ਦੇ ਪ੍ਰਭਾਵ ਸਦਕਾ ਉਹਨਾਂ ਦੇ ਖਿਆਲ ਪਰਿਵਰਤਨ ਹੋ ਗਏ ਹੋਣਗੇ। ਮਨ ਬਦਲਣ ਤੇ ਉਹਨਾਂ ਨੇ ਹੋਰ ਭਗਤਾਂ ਨਾਲ ਕਾਸ਼ੀ ਜਾ ਕੇ ਦੀਖਿਆ ਲਈ ਤੇ ਇੱਕ ਸਰਬ ਸ਼ਕਤੀਮਾਨ ਰੱਬ ਦੀ ਪੂਜਾ ਕਰਨ ਲੱਗੇ। ਕਹਿਣ ਦਾ ਮਤਲਬ, ਪਹਿਲਾਂ ਤਾਂ ਭਗਤ ਜੀ ਕਰਦੇ ਸੀ ਜੀ ਮੂਰਤੀ ਪੂਜਾ ਜਾਂ ਮੂਰਤ ਪੂਜਾ, ਹੈ ਨਾ, ਪਰ ਬਾਅਦ 'ਚ ਇਹਨਾਂ ਨੇ ਮੂਰਤ ਪੂਜਾ ਛੱਡਤੀ ਤੇ ਰੱਬ ਦਾ ਨਾਂ ਧਿਆਉਣ ਲੱਗੇ। ਠੀਕ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨ ਕਰਨ ਵੇਲੇ ਬਾਣੀਕਾਰਾਂ ਦਾ ਧਰਮ ਤੇ ਜਾਤ ਨਹੀਂ ਵੇਖੀ, ਸਗੋਂ ਉਹਨਾਂ ਦੀ ਰਚਨਾ ਵੇਖੀ। ਵੱਡੀ ਗੱਲ ਇਹ ਹੀ ਹੈ ਕਿ ਗੁਰੂ ਸਾਹਿਬਾਨ ਤੇ ਦੂਸਰੇ ਬਾਣੀਕਾਰਾਂ ਨੇ ਜਿਸ ਜੀਵਨ ਜਾਚ ਦਾ ਢੰਗ ਲੋਕਾਈ ਨੂੰ ਦੱਸਿਆ ਹੈ, ਆਪ ਵੀ ਉਸ ਅਨੁਸਾਰ ਹੀ ਵਿਚਰਦੇ ਸਨ।
ਉਹਨਾਂ ਦੀ ਬਾਣੀ ਤੇ ਗੁਰਬਾਣੀ ਵਿਚਕਾਰ ਵਿਚਾਰਧਾਰਾ ਸਾਂਝਾ ਕਰਦੇ ਹੀ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਦੇ ਤਿੰਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕੀਤੇ। ਸਿੱਖ ਜਦੋਂ ਗੁਰੂਆਂ ਦੀ ਬਾਣੀ ਅੱਗੇ ਸਿਰ ਝੁਕਾਉਂਦੇ ਹਨ ਤਾਂ ਉਹਨਾਂ ਦਾ ਸਿਰ ਭਗਤ ਭਗਤਾਂ ਦੀ ਬਾਣੀ ਅੱਗੇ ਵੀ ਝੁਕ ਜਾਂਦਾ ਹੈ। ਹੁਣ ਦੇਖੋ ਜੀ, ਧੰਨਾ ਜੀ ਧੰਨਾ ਜੀ ਦੇ ਕਿੰਨੇ ਸ਼ਬਦ ਜੀ? ਤਿੰਨ ਸ਼ਬਦ। ਧੰਨਾ ਜੀ ਦੇ ਤਿੰਨ ਸ਼ਬਦ ਕਿੱਥੇ ਹੈਗੇ ਜੀ? ਸ੍ਰੀ ਗੁਰੂ ਗ੍ਰੰਥ ਸਾਹਿਬ 'ਚ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਭਗਤ ਧੰਨਾ ਜੀ ਦੇ ਕਿੰਨੇ? ਤਿੰਨ ਸ਼ਬਦ, ਠੀਕ ਹੈ। ਤੇ ਉਹਦੀ ਸੰਪਾਦਨਾ ਕਿਹਨੇ ਕੀਤੀ? ਗੁਰੂ ਅਰਜਨ ਦੇਵ ਜੀ ਨੇ। ਤਾਂ ਧੰਨਾ ਜੀ ਦੇ ਤਿੰਨ ਸ਼ਬਦ ਸ਼ਾਮਲ ਕਿਹਨੇ ਕਰਵਾਏ? ਗੁਰੂ ਅਰਜਨ ਦੇਵ ਜੀ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਉਹਨਾਂ ਦੀ ਬਾਣੀ ਵੱਲ ਝਾਤ ਮਾਰਿਆਂ ਤਾਂ ਪਹਿਲੇ ਸ਼ਬਦ ਵਿੱਚ ਉਹ ਸਮਝਾਉਂਦੇ ਹਨ, ਮਨੁੱਖ ਦਾ ਮਨ ਲਾਲਚ 'ਚ ਫਸਿਆ ਰਹਿੰਦਾ ਹੈ। ਪੰਜੇ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜ਼ਹਿਰ ਦੇ ਬਰਾਬਰ ਹਨ। ਆਹ ਦੇਖੋ ਜੀ, ਆਹ ਪ੍ਰਸ਼ਨ ਕੀ ਭਗਤ ਧੰਨਾ ਜੀ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਵਿਕਾਰਾਂ ਨੂੰ ਕਿਹਦੇ ਬਰਾਬਰ ਦੱਸਿਆ ਹੈ? ਕਿਹਦੇ ਬਰਾਬਰ ਦੱਸਿਆ ਜੀ? ਜ਼ਹਿਰ ਦੇ ਬਰਾਬਰ। ਕਿਹਦੇ ਬਰਾਬਰ? ਜ਼ਹਿਰ ਦੇ ਬਰਾਬਰ, ਠੀਕ ਹੈ। ਪਰ ਇਹ ਲਾਲਚੀ ਮਨ ਨੂੰ ਮਿੱਠੇ ਜਾਪਦੇ ਹਨ। ਵਿਕਾਰੀ ਮਨੁੱਖ ਨੇ ਆਵਾਗਮਨ ਤੋਂ ਛੁਟਕਾਰਾ ਪਾਉਣ ਦੀ ਜੁਗਤ ਨਹੀਂ ਸਿੱਖੀ। ਮਨ 'ਚ ਪ੍ਰਭੂ ਦਾ ਨਾਮ ਨਹੀਂ ਵਸਾਇਆ। ਮੁਕਤੀ ਤਾਂ ਗੁਰੂ ਰਾਹੀਂ ਹੀ ਪ੍ਰਾਪਤ ਹੋ ਸਕਦੀ ਹੈ। ਪ੍ਰਭੂ ਦੀ ਮਿਹਰ ਨਾਲ ਚੰਗੀ ਸੰਗਤ 'ਚ ਬੈਠ ਕੇ ਮਨ ਵਿੱਚ ਗਿਆਨ ਦਾ ਵਾਸਾ ਹੁੰਦਾ ਹੈ। ਨਾਮ ਜਪ ਕੇ, ਭਗਤੀ ਅਪਣਾ ਕੇ ਆਤਮਾ ਦੇ ਮੁੱਖ ਆਤਮਾ ਦੇ ਸੁੱਖ ਦੀ ਪਛਾਣ ਹੁੰਦੀ ਹੈ। ਹੁਣ ਦੇਖੋ ਜੀ, ਭਗਤ ਧੰਨਾ ਦੀ ਧੰਨਾ ਜੀ ਦੀ ਬਾਣੀ ਹੈਗੀ। ਗਿਆਨ ਪਰਵੇਸੂ ਗੁਰੂ ਹੀ ਧਨੂ, ਦੀਆ ਧਿਆਨੁ ਮਾਨੁ ਮਨ ਏਕ ਮਏ, ਪ੍ਰੇਮ ਭਗਤੀ ਮਾਨੀ ਸੁਖੁ ਜਾਨੀਆ, ਤ੍ਰਿਪਤੀ ਅਘਾਨੇ ਮੁਕਤੀ ਭਏ। ਜੋਤੀ ਸਮਾਈ ਸਮਾਨੀ ਜਾ ਕੇ, ਅਚਲੀ ਪ੍ਰਭੂ ਪਹਿਚਾਨਿਆ, ਧੰਨੇ ਧੰਨੂ ਪਾਇਆ ਧਰਣੀ ਧਰੂ ਮਿਲੀ, ਜਨ ਸੰਤ ਸਮਾਨਿਆ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪੰਨਾ ਅੱਠ ਸੌ ਸਤਾਸੀ, ਪੰਨਾ ਅੱਠ ਸੌ ਸਤਾਸੀ, ਅੱਠ ਸੌ ਸਤਾਸੀ, ਸਤਾਸੀ, ਠੀਕ ਹੈ ਜੀ, ਪੰਨਾ ਅੱਠ ਸੌ ਸਤਾਸੀ। ਆਹ ਦੇਖੋ ਜੀ, ਧੰਨੂ, ਧੰਨੂ ਮਤਲਬ ਧੰਨਾ ਜੀ ਦਾ, ਠੀਕ ਹੈ। ਦੂਜੇ ਦੂਜੇ ਸ਼ਬਦ ਰਾਹੀਂ ਵੀ ਪ੍ਰਭੂ ਸਿਮਰਨ ਲਈ ਕਿਹਾ ਗਿਆ ਹੈ, ਕਿਉਂਕਿ ਪ੍ਰਭੂ ਹੀ ਦੁਨੀਆ ਨੂੰ ਰਚਣ ਵਾਲਾ ਹੈ, ਹੋਰ ਕੋਈ ਹਸਤੀ ਨਹੀਂ। ਉਹ ਰੋਜੀ ਦਿੰਦਾ ਹੈ, ਸਾਰਿਆਂ ਦੀ ਪਾਲਣਾ ਕਰਦਾ ਹੈ ਤੇ ਸਾਰਿਆਂ ਦੇ ਅੰਦਰ ਵਸਦਾ ਹੈ। ਕੱਛੂ ਕੁੰਮੀ ਆਪ ਪਾਣੀ 'ਚ ਰਹਿੰਦਾ ਹੈ। ਕੱਛੂ ਕੁੰਮੀ ਮਤਲਬ ਕੱਛੂਆ ਆਪ ਪਾਣੀ 'ਚ ਰਹਿੰਦਾ ਹੈ ਤੇ ਉਸਦੇ ਬੱਚੇ ਬਾਹਰ ਪੱਤਣ 'ਤੇ ਪਲਦੇ ਹਨ। ਕੀੜਾ ਪੱਥਰ ਵਿੱਚ ਹੁੰਦਾ ਹੈ, ਉਸ ਨੂੰ ਉੱਥੇ ਹੀ ਖੁਰਾਕ ਮਿਲਦੀ ਹੈ। ਪ੍ਰਭੂ ਸਭ ਦਾ ਫਿਕਰ ਰੱਖਦਾ ਹੈ ਤੇ ਸਭ ਨੂੰ ਦਿੰਦਾ ਹੈ। ਕਹਿਣ ਦਾ ਮਤਲਬ ਹੈ ਕਿ ਰੱਬ ਨੇ ਸਾਰਿਆਂ ਦੀ ਰੋਜੀ ਰੋਟੀ ਦਾ, ਹੈ ਨਾ, ਬੰਦੋਬਸਤ ਕਰ ਰੱਖਿਆ ਹੈ। ਜਨਨੀ ਕੇਰੇ ਉਦਰ ਉਦਰ ਮਹੀ, ਪਿੰਡ ਕੀਆਂ ਦਸ ਦੁਆਰਾ, ਦੇਈ ਆਹਾਰੂ ਅਗਨੀ ਮਹੀ, ਰਾਖੇ ਐਸਾ ਖਸਮੁ ਹਮਾਰਾ। ਜਨਨੀ ਕੇਰੇ ਉਦਰ ਉਦਕ ਮਹੀ, ਪਿੰਡ ਕੀਆ ਦਸ ਦੁਆਰਾ, ਦੇਈ ਆਹਾਰੂ ਅਗਨੀ ਮਹੀ, ਰਾਖੇ ਐਸਾ ਖਸਮੁ ਹਮਾਰਾ। ਕੁੰਮੀ ਜਲ ਮਾਹੀ ਤਨ ਤਿਸੁ ਬਾਹਰੀ, ਪੰਖ ਖਿਰੂ ਤਿਨ ਨਾਹੀ। ਪੂਰਨ ਪਰਮਾਨੰਦ ਮਨੋਹਰ, ਸਮਝੀ ਦੇਖੂ ਮਨ ਮਾਹੀ। ਪਾਖਣੀ ਕਿਟੂ ਗੁਪਤੁ ਹੋਈ ਰਹਤਾ, ਤਾਚੋ ਮਾਰਗੁ ਨਾਹੀ, ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਪਾਖਣੀ ਕਿਟੂ ਗੁਪਤੁ ਹੋਈ ਰਹਤਾ, ਤਾਚੋ ਮਾਰਗੁ ਨਾਹੀ ਮਾਰਗੁ ਨਾਹੀ, ਕਹੇ ਧੰਨਾ ਪੂਰਨ ਤਾਹੂ ਕੇ ਮਤ ਰੇ ਜੀ ਡਰਾਹੀ। ਸ੍ਰੀ ਗੁਰੂ ਨਾਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਪੰਨਾ ਅੱਠ ਸੌ ਅਠਾਸੀ, ਪੰਨਾ ਅੱਠ ਸੌ ਅਠਾਸੀ।
ਜਿੱਥੇ ਭਗਤ ਤਿਰਲੋਚਨ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਦੇ ਸ਼ਬਦ ਆਰਤੀ 'ਚ ਗਾਏ ਜਾਂਦੇ ਹਨ, ਉੱਥੇ ਭਗਤ ਧੰਨਾ ਜੀ ਦਾ ਤੀਜਾ ਸ਼ਬਦ ਵੀ ਉਹਨਾਂ ਨਾਲ ਹੀ ਗਾਇਆ ਜਾਂਦਾ ਹੈ। ਇਸ ਸ਼ਬਦ 'ਚ ਭਗਤ ਜੀ ਨੇ ਆਪਣੀ ਸਿੱਧ ਪੱਧਰੀ ਆਦਤ ਅਨੁਸਾਰ ਪਰਮਾਤਮਾ ਤੇ ਆਪਣੀ ਜ਼ਿੰਦਗੀ 'ਚ ਲੋੜੀਂਦੀਆਂ ਚੀਜ਼ਾਂ ਮੰਗੀਆਂ ਹਨ ਜੋ ਜੀਵਨ ਦੀ ਲੋੜ ਹੈ। ਇਹਨਾਂ ਬਿਨਾਂ ਮਨੁੱਖ ਜਿੰਦਾ ਨਹੀਂ ਰਹਿ ਸਕਦਾ, ਜਿਵੇਂ ਦਾਲ, ਘਿਓ, ਜੁੱਤੀ, ਕੱਪੜਾ, ਅਨਾਜ, ਦੁੱਧ ਦੁੱਧ ਪੀਣ ਵਾਸਤੇ ਗਾਂ, ਮਹੀਂ ਤੇ ਸਵਾਰੀ ਵਾਸਤੇ ਘੋੜੀ। ਠੀਕ ਹੈ। ਭਗਤ ਜੀ ਦੀ ਧੰਨਤਾ ਇਸ ਗੱਲ ਵਿੱਚ ਹੈ ਕਿ ਜਿੱਥੇ ਕਈ ਧਾਰਮਿਕ ਰਹਿਬਰ ਔਰਤ ਨੂੰ ਭਗਤੀ ਦੇ ਰਾਹ ਦਾ ਰੋੜਾ ਸਮਝਦੇ ਹਨ, ਉੱਥੇ ਭਗਤ ਜੀ ਪ੍ਰਭੂ ਤੋਂ ਗ੍ਰਹਿਣੀ ਦੀ ਵੀ ਮੰਗ ਕਰਦੇ ਹਨ ਤਾਂ ਕਿ ਘਰ ਗ੍ਰਹਿਸਤੀ ਚੱਲ ਸਕੇ। ਭਗਤ ਜੀ ਨੂੰ ਵਿਸ਼ਵਾਸ ਹੈ ਕਿ ਪਰਮਾਤਮਾ ਭਗਤੀ ਕਰਨ ਵਾਲਿਆਂ ਦੇ ਕੰਮ ਆਪ ਸਵਾਰਦਾ ਹੈ ਤੇ ਮੰਗੋ ਉਹ ਦਿੰਦਾ ਹੈ ਤੇ ਜੋ ਮੰਗੋ ਉਹ ਦਿੰਦਾ ਹੈ। ਦਾਲੀ ਸਿੱਧਾ ਮਾਂਗੂ ਘਿਓ, ਹਮਰਾ ਖੁਸ਼ੀ ਕਰੇ ਨਿਤ ਜੋ। ਪੰਨਿਆ ਛਾਦਨੂ ਨਿੱਕਾ, ਅਨਾਜ ਮੰਗਉ ਸਤ ਸੀਕਾ। ਗਊ ਭੈਂਸ ਮਗਉ ਲਾਵੇਰੀ, ਇਕ ਤਾਜਨੀ ਤੁਰੀ ਚੰਗੇਰੀ। ਘਰ ਕੀ ਗਿਹਣੀ ਚੰਗੀ, ਜੰਨੂ ਧੰਨਾ ਲੇਵੇ ਮੰਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਧੰਨਾ ਪੰਨਾ ਛੇ ਸੌ ਪਚਾਸੀ, ਛੇ ਸੌ ਪਚਾਸੀ। ਤਿੰਨ ਸ਼ਬਦ ਆ ਗਏ ਜੀ ਇਹਨਾਂ ਦੇ। ਭਗਤ ਧੰਨਾ ਜੀ ਨੇ ਗ੍ਰਹਿਸਤੀ ਜੀਵਨ ਜੀਆ ਜੀਵਿਆ, ਕੀਰਤ ਨੂੰ ਮਹੱਤਤਾ ਦਿੱਤੀ, ਨਾਮ ਜਪ ਕੇ ਮਨ ਪ੍ਰਭੂ ਨਾਲ ਜੋੜ ਲਿਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਭਗਤ ਧੰਨਾ ਜੀ ਦਾ ਪਰਮਾਤਮਾ ਪ੍ਰਤੀ ਯਕੀਨ, ਸ਼ਰਧਾ ਤੇ ਭੋਲੇਪਨ ਦਾ ਵਰਣਨ ਕਰਦਿਆਂ ਫਰਮਾਇਆ ਹੈ। ਹੁਣ ਦੇਖੋ ਜੀ, ਸ੍ਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਗਤ ਧੰਨਾ ਜੀ ਬਾਰੇ ਕੀ ਆਖਿਆ ਹੈ। ਧੰਨੇ ਸੇਵੀਆਂ ਬਾਲ ਬੁੱਧੀ, ਧੰਨੇ ਸੇਵਿਆਂ ਬਾਲ ਬੁੱਧੀ, ਮਤਲਬ ਧੰਨਾ ਬਾਲ ਬੁੱਧੀ ਹੈ, ਜਵਾਕਾਂ ਵਰਗਾ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਪੰਨਾ ਗਿਆਰਾਂ ਸੌ ਬਵੰਜਾ, ਸੌਰੀ ਗਿਆਰਾਂ ਸੌ ਬਿਆਸੀ, ਪੰਨਾ ਗਿਆਰਾਂ ਸੌ ਬਿਆਸੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਧੰਨੇ ਜੀ ਬਾਰੇ ਕੀ ਆਖਿਆ ਕਿ ਧੰਨਾ ਸੇਵਿਆ ਬਾਲ ਬੁੱਧੀ, ਮਤਲਬ ਧੰਨੇ ਦਾ ਮਨ ਬੱਚਿਆਂ ਵਰਗਾ ਹੈ। ਮਿਲੇ ਪ੍ਰਤੱਖੀ ਗੁਸਾਈਆਂ ਧੰਨਾ ਵੱਡ ਭਾਰਾ, ਵੱਡ ਭਾਗਾ। ਮਿਲੇ ਪ੍ਰਤੱਖੀ ਗੁਸਾਈਆਂ ਧੰਨਾ ਵੱਡ ਭਾਗਾ। ਵੱਡ ਭਾਗਾ ਹੁੰਦਾ ਜੀ ਭਾਗਿਆਸ਼ਾਲੀ, ਜਿਹਦੇ ਭਾਗ ਬਹੁਤ ਚੰਗੇ ਹੋਣ, ਮਤਲਬ ਕਿ ਸਿੱਧਾ ਪ੍ਰਤੱਖ ਰੂਪ ਵਿੱਚ ਗੁਰੂ ਰੱਬ ਨੂੰ ਕੌਣ ਮਿਲਿਆ? ਵੱਡੇ ਭਾਗਾਂ ਵਾਲਾ ਧੰਨਾ। ਸ੍ਰੀ ਗੁਰੂ ਗ੍ਰੰਥ ਸਾਹਿਬ ਪੰਨਾ ਚਾਰ ਸੌ ਅਠਾਸੀ, ਚਾਰ ਸੌ ਅਠਾਸੀ। ਇੱਕ ਸਿੱਧੇ ਸਾਦੇ ਜੱਟ ਨੇ ਭਗਤੀ ਕਰਕੇ ਸਰਬ ਸ਼ਕਤੀਮਾਨ ਸਭ ਰੱਬ ਨੂੰ ਜਾਣ ਲਿਆ, ਪਾ ਲਿਆ, ਇਹੀ ਉਹਨਾਂ ਦੀ ਅਸਲ ਵਡਿਆਈ ਹੈ। ਠੀਕ ਹੈ ਜੀ, ਤਾਂ ਆਹ ਹੁੰਦਾ ਜੀ ਕੰਪਲੀਟ ਧੰਨਾ ਜੀ ਆਪਣਾ। ਤੇ ਇਹਦੇ ਵਿੱਚ ਜਿਹੜੀ ਮੇਨ ਮੇਨ ਗੱਲਾਂ ਸੀ ਉਹ ਤੁਹਾਨੂੰ ਮੈਂ ਦੱਸਤੀ ਹੈ, ਤੇ ਆਪਾਂ ਉਹਨਾਂ ਨੂੰ ਗੌਰ ਨਾਲ ਯਾਦ ਕਰਨਾ ਹੈ ਤੇ ਪੜ੍ਹਨਾ ਹੈ।